ਤੇ ਇਹ ਸਿੱਖ ਵਪਾਰੀਆਂ ਨੇ ਮਕਾਊ ਦੇ ਅੰਦਰ ਵਿਆਹ ਵੀ ਆਪਣੇ ਚੀਨ ਦੀਆਂ ਔਰਤਾਂ ਦੇ ਨਾਲ ਹੀ ਕਰਵਾਏ। ਤੇ ਇਹ ਸਿੱਖਾਂ ਦੀ ਖਾਸੀਅਤ ਇਹ ਸੀ ਕਿ ਇਹਨਾਂ ਨੇ ਚੀਨੀ ਔਰਤਾਂ ਨੂੰ ਵੀ ਸਿੱਖ ਧਰਮ ਦੇ ਵਿੱਚ ਢਾਲ ਲਿਆ ਸੀ ਤੇ ਇਹਨਾਂ ਦੇ ਜਦੋਂ ਪਰਿਵਾਰ ਅੱਗੇ ਵਧੇ ਫੁੱਲੇ, ਉਹਨਾਂ ਦੇ ਵਿੱਚ ਵੀ ਸਿੱਖ ਧਰਮ ਹੀ ਸੀ। ਤੇ ਇਹ ਚੀਨੀ ਔਰਤਾਂ ਨੇ ਅੱਗੇ ਵੀ ਬੜੇ ਪਿਆਰ ਸਤਿਕਾਰ ਦੇ ਨਾਲ ਆਪਣੇ ਬੱਚਿਆਂ ਨੂੰ ਸਿੱਖ ਧਰਮ ਦੇ ਨਾਲ ਜੋੜਿਆ ਤੇ ਆਪ ਵੀ ਸਾਰੀ ਉਮਰ ਸਿੱਖ ਧਰਮ ਦੇ ਨਾਲ ਜੁੜੀਆਂ ਰਹੀਆਂ। ਚੀਨ ਅਧਿਕਾਰਕ ਤੌਰ ਤੇ ਇੱਕ ਨਾਸਤਿਕ ਦੇਸ਼ ਹੈ, ਯਾਨੀ ਕਿ ਉਸ ਦੇਸ਼ ਦੇ ਅੰਦਰ ਕੋਈ ਵੀ ਧਰਮ ਨਹੀਂ ਮੰਨਿਆ ਜਾਂਦਾ। ਪਰ ਚੀਨ ਦੇ ਅੰਦਰ ਅੱਜ ਵੀ ਕਈ ਏਰੀਏ ਅਜਿਹੇ ਨੇ ਜਿੱਥੇ ਅਲੱਗ-ਅਲੱਗ ਧਰਮਾਂ ਦੇ ਲੋਕ ਰਹਿੰਦੇ ਨੇ ਤੇ ਆਪਣੇ ਧਰਮ ਦੇ ਵਿੱਚ ਉਹ ਕੱਟੜ ਹੋ ਕੇ ਚੱਲਦੇ ਨੇ। ਹਾਂਗਕਾਂਗ ਤੇ ਮਕਾਓ ਕਹਿਣ ਨੂੰ ਤਾਂ ਆਪਣੇ ਆਪ ਦੇ ਵਿੱਚ ਇੱਕ ਦੇਸ਼ ਨੇ, ਪਰ ਇਹ ਆਉਂਦੇ ਦੋਨੇ ਦੇਸ਼ ਹੀ ਚਾਈਨਾ ਦੇ ਅੰਡਰ ਨੇ। ਆਮ ਤੌਰ ਤੇ ਜਦੋਂ ਅਸੀਂ ਚੀਨ ਦੀ ਗੱਲ ਕਰਦੇ ਹਾਂ ਤਾਂ ਸਾਡੇ ਦਿਮਾਗ ਦੇ ਵਿੱਚ ਸਭ ਤੋਂ ਪਹਿਲੀ ਗੱਲ ਆਉਂਦੀ ਹੈ ਬੁੱਧ ਧਰਮ, ਕਿਉਂਕਿ ਚੀਨ ਦੇ ਅੰਦਰ ਜ਼ਿਆਦਾਤਰ ਲੋਕ ਜਿਹੜੇ ਕਿਸੇ ਧਰਮ ਨੂੰ ਫੋਲੋ ਕਰਦੇ ਨੇ ਉਹ ਬੁੱਧ ਧਰਮ ਹੀ ਹੈ। ਪਰ ਮਕਾਊ ਦੇ ਵਿੱਚ ਇੱਕ ਹੋਰ ਅਜਿਹਾ ਧਰਮ ਹੈ ਜਿਸ ਨੇ ਬਹੁਤ ਡੂੰਘੀਆਂ ਜੜ੍ਹਾਂ ਆਪਣੀਆਂ ਗੱਡੀਆਂ ਹੋਈਆਂ ਨੇ ਤੇ ਇਸ ਦਾ ਇਤਿਹਾਸ ਵੀ ਮਕਾਊ ਦੇ ਵਿੱਚ ਦਹਾਕਿਆਂ ਪੁਰਾਣਾ ਹੈ। ਹਾਂਜੀ, ਅਸੀਂ ਗੱਲ ਕਰ ਰਹੇ ਹਾਂ ਸਿੱਖ ਧਰਮ ਦੀ। ਸਿੱਖ ਧਰਮ ਨੇ ਮਕਾਊ ਦੇ ਅੰਦਰ ਆਪਣਾ ਹੀ ਇੱਕ ਨਵਾਂ ਪੰਜਾਬ ਬਣਾਇਆ ਹੋਇਆ ਹੈ। ਮਕਾਊ ਇੱਕ ਛੋਟਾ ਦੇਸ਼ ਹੈ ਤੇ ਇਸ ਦਾ ਖੇਤਰਫਲ ਹੈ ਬੱਤੀ ਪੁਆਇੰਟ ਨੌ ਵਰਗ ਕਿਲੋਮੀਟਰ। ਮਕਾਊ ਦੇਸ਼ ਦੀ ਆਬਾਦੀ ਹੈ ਸੱਤ ਲੱਖ ਦਸ ਹਜ਼ਾਰ, ਜਿਹੜਾ ਕਿ ਇਸ ਨੂੰ ਇੱਕ ਵੱਧ ਜਾਂ ਕਹੀਏ ਸੰਘਣੀ ਆਬਾਦੀ ਵਾਲਾ ਦੇਸ਼ ਬਣਾਉਂਦੀ ਹੈ। ਮਕਾਊ ਦਾ ਇਤਿਹਾਸ ਕਾਫੀ ਜ਼ਿਆਦਾ ਰੌਚਕ ਹੈ। ਸੋਲ੍ਹਵੀਂ ਸ਼ਤਾਬਦੀ ਦੇ ਵਿੱਚ ਮਕਾਊ ਪੁਰਤਗਾਲੀਆਂ ਦੇ ਅਧੀਨ ਹੋ ਗਿਆ ਸੀ, ਪੁਰਤਗਾਲ ਦੇ ਅੰਡਰ ਹੋ ਗਿਆ ਸੀ। ਉੱਨੀ ਸੌ ਨੜਿਨਵੇਂ ਦੇ ਵਿੱਚ ਫਿਰ ਚੀਨ ਅਤੇ ਪੁਰਤਗਾਲ ਦੇ ਵਿੱਚ ਸੰਧੀ ਹੁੰਦੀ ਹੈ ਤੇ ਮਕਾਊ ਚੀਨ ਦੇ ਅੰਡਰ ਆ ਜਾਂਦਾ ਹੈ, ਚੀਨ ਦੇ ਅਧੀਨ ਆ ਜਾਂਦਾ ਹੈ। ਉੱਨੀ ਸੌ ਨੜਿਨਵੇਂ ਤੋਂ ਬਾਅਦ ਮਕਾਊ ਦੇਸ਼ ਨੂੰ ਆਪਣੀ ਸਰਕਾਰ ਬਣਾਉਣ ਦਾ, ਆਪਣਾ ਵਪਾਰ ਕਰਨ ਦਾ ਤੇ ਆਰਥਿਕ ਨੀਤੀਆਂ ਨੂੰ ਬਣਾਉਣ ਦਾ ਅਧਿਕਾਰ ਦੇ ਦਿੱਤਾ ਗਿਆ ਹੈ। ਇੰਨੇ ਅਧਿਕਾਰ ਚਾਈਨਾ ਨੇ ਮਕਾਊ ਨੂੰ ਦਿੱਤੇ ਹੋਏ ਨੇ, ਪਰ ਹੈ ਮਕਾਊ ਹਜੇ ਵੀ ਚਾਈਨਾ ਦੇਸ਼ ਦੇ ਅੰਡਰ ਹੀ, ਚਾਈਨਾ ਦੇ ਕੰਟਰੋਲ ਦੇ ਵਿੱਚ ਹੀ। ਮਕਾਊ ਦੇਸ਼ ਦੀ ਜਿਹੜੀ ਜ਼ਿਆਦਾਤਰ ਕਾਨੂੰਨ ਵਿਵਸਥਾ ਹੈ, ਜਿਹੜੇ ਉੱਥੋਂ ਦੇ ਕਾਨੂੰਨ ਨੇ ਉਹ ਪੁਰਤਗਾਲ ਦੇਸ਼ ਦੇ ਕਾਨੂੰਨਾਂ ਦੇ ਨਾਲ ਮਿਲਦੇ ਨੇ। ਮਕਾਊ ਨੂੰ ਏਸ਼ੀਆ ਦਾ ਲਾਸ ਵੇਗਸ ਵੀ ਕਿਹਾ ਜਾਂਦਾ ਹੈ, ਕਿਉਂਕਿ ਇਹ ਦੁਨੀਆ ਦਾ ਇੱਕ ਅਜਿਹਾ ਦੇਸ਼ ਹੈ ਜਿੱਥੇ ਗੈਂਬਲਿੰਗ ਜਾਂ ਕੀ ਇਹ ਜੂਆ ਬਿਲਕੁਲ ਲੀਗਲ ਹੈ। ਟੂਰਿਸਟ ਅਤੇ ਜੂਏ ਦੇ ਉਦਯੋਗ ਨੇ ਮਕਾਊ ਨੂੰ ਵਰਲਡ ਲੈਵਲ ਤੇ ਇੱਕ ਆਪਣੀ ਅਲੱਗ ਪਹਿਚਾਣ ਦਿੱਤੀ ਹੈ ਤੇ ਆਰਥਿਕ ਤੌਰ ਤੇ ਵੀ ਮਜ਼ਬੂਤ ਕੀਤਾ ਹੈ। ਮਕਾਊ ਦੇਸ਼ ਦੇ ਅੰਦਰ ਤੁਹਾਨੂੰ ਬੁੱਧ ਧਰਮ ਦਾ ਕਾਫੀ ਜ਼ਿਆਦਾ ਪ੍ਰਭਾਵ ਦੇਖਣ ਨੂੰ ਮਿਲੇਗਾ। ਇਸ ਦੇ ਨਾਲ ਨਾਲ ਹੀ ਮਕਾਊ ਦੇ ਵਿੱਚ ਇਸਲਾਮ ਅਤੇ ਕੈਥੋਲਿਕ ਧਰਮ ਵੀ ਬੜੀ ਤੇਜ਼ੀ ਦੇ ਨਾਲ ਵੱਧ ਫੁੱਲ ਰਹੇ ਨੇ ਤੇ ਇਹੀ ਸਾਰੇ ਧਰਮਾਂ ਦੇ ਵਿਚਕਾਰ ਮਕਾਊ ਦੇਸ਼ ਦੇ ਅੰਦਰ ਸਿੱਖ ਧਰਮ ਨੇ ਆਪਣੀ ਇੱਕ ਅਲੱਗ ਹੀ ਪਹਿਚਾਣ ਬਣਾ ਲਈ ਹੈ। ਮਕਾਊ ਦੇਸ਼ ਦੇ ਵਿੱਚ ਸਿੱਖ ਧਰਮ ਦਾ ਜਿਹੜਾ ਇਤਿਹਾਸ ਹੈ ਉਹ ਲਗਭਗ ਸੌ ਸਾਲ ਪੁਰਾਣਾ ਹੈ। ਵਰਲਡ ਵਾਰ ਵਨ ਅਤੇ ਵਰਲਡ ਵਾਰ ਟੂ ਦੇ ਸਮੇਂ ਦੌਰਾਨ ਹੀ ਸਿੱਖਾਂ ਨੇ ਮਕਾਊ ਦੇਸ਼ ਦੇ ਵਿੱਚ ਜਾਣਾ ਸ਼ੁਰੂ ਕਰ ਦਿੱਤਾ ਸੀ। ਉਸ ਸਮੇਂ ਮਕਾਊ ਪੁਰਤਗਾਲੀਆਂ ਦੇ ਅੰਡਰ ਸੀ ਤੇ ਵਪਾਰ ਦਾ ਇਹ ਮੇਨ ਕੇਂਦਰ ਬਣ ਚੁੱਕਿਆ ਸੀ ਤੇ ਇਹੀ ਉਹ ਸਮਾਂ ਸੀ ਜਦੋਂ ਸਿੱਖ ਵਪਾਰੀ ਮਕਾਊ ਦੇ ਵਿੱਚ ਜਾਂਦੇ ਨੇ ਵਪਾਰ ਕਰਨ ਦੇ ਲਈ। ਤੇ ਉਸ ਸਮੇਂ ਜਿਹੜੇ ਪੰਜਾਬ ਤੋਂ ਉੱਠ ਕੇ ਸਿੱਖ ਮਕਾਊ ਦੇ ਵਿੱਚ ਗਏ ਸਨ ਵਪਾਰ ਕਰਨ, ਵਪਾਰ ਦੇ ਵਿੱਚ ਤਾਂ ਉਹਨਾਂ ਨੇ ਜਗ੍ਹਾ ਬਣਾਈ ਹੀ ਬਣਾਈ, ਨਾਲ ਦੀ ਨਾਲ ਇਸ ਦੇਸ਼ ਦੇ ਹਰ ਇੱਕ ਕਿੱਤੇ ਦੇ ਵਿੱਚ ਉਹਨਾਂ ਨੇ ਆਪਣਾ ਯੋਗਦਾਨ ਪਾਇਆ ਤੇ ਆਪਣਾ ਨਾਮ ਬਣਾਇਆ। ਪੰਜਾਬ ਤੋਂ ਜਿਹੜੇ ਸਿੱਖ ਮਕਾਊ ਗਏ ਸਨ ਉਹਨਾਂ ਨੇ ਚੀਨੀਆਂ ਦੇ ਨਾਲ ਆਪਣੇ ਬਹੁਤ ਵਧੀਆ ਸੰਬੰਧ ਬਣਾ ਲਏ ਤੇ ਚੀਨੀਆਂ ਦੇ ਪਰਿਵਾਰਾਂ ਦੇ ਵਿੱਚ ਉਹਨਾਂ ਦਾ ਆਉਣ ਜਾਣ ਸ਼ੁਰੂ ਹੋ ਗਿਆ ਤੇ ਚੀਨੀ ਪਰਿਵਾਰਾਂ ਦੇ ਨਾਲ ਉਹ ਮਿਲ ਵਰਤਣ ਲੱਗ ਗਏ। ਤੇ ਇਹ ਸਿੱਖ ਵਪਾਰੀਆਂ ਨੇ ਮਕਾਊ ਦੇ ਅੰਦਰ ਵਿਆਹ ਵੀ ਆਪਣੇ ਚੀਨ ਦੀਆਂ ਔਰਤਾਂ ਦੇ ਨਾਲ ਹੀ ਕਰਵਾਏ। ਤੇ ਇਹ ਸਿੱਖਾਂ ਦੀ ਖਾਸੀਅਤ ਇਹ ਸੀ ਕਿ ਇਹਨਾਂ ਨੇ ਚੀਨੀ ਔਰਤਾਂ ਨੂੰ ਵੀ ਸਿੱਖ ਧਰਮ ਦੇ ਵਿੱਚ ਢਾਲ ਲਿਆ ਸੀ ਤੇ ਇਹਨਾਂ ਦੇ ਜਦੋਂ ਪਰਿਵਾਰ ਅੱਗੇ ਵਧੇ ਫੁੱਲੇ ਉਹਨਾਂ ਦੇ ਵਿੱਚ ਵੀ ਸਿੱਖ ਧਰਮ ਹੀ ਸੀ। ਮਤਲਬ ਕਿ ਦੋ ਜਨਰੇਸ਼ਨਾਂ ਇਕੱਠੀਆਂ ਤਾਂ ਹੋ ਗਈਆਂ ਸੀ ਮਕਾਊ ਅਤੇ ਪੰਜਾਬ ਦੀਆਂ, ਪਰ ਇਹਨਾਂ ਨੇ ਧਰਮ ਆਪਣਾ ਸਿੱਖ ਹੀ ਰੱਖਿਆ, ਉਹਨਾਂ ਦੇ ਵਿੱਚ ਕਨਵਰਟ ਨਹੀਂ ਹੋਏ, ਚੀਨੀਆਂ ਦੇ ਵਿੱਚ ਕਨਵਰਟ ਨਹੀਂ ਹੋਏ, ਪਰ ਚੀਨੀਆਂ ਨੂੰ ਆਪਣੇ ਸਿੱਖ ਧਰਮ ਦੇ ਵਿੱਚ ਕਨਵਰਟ ਕਰ ਲਿਆ।
ਮਕਾਊ ਦੀ ਯੂ ਬੀ ਸੀ ਲਾਇਬ੍ਰੇਰੀ ਦੇ ਵਿੱਚ ਪੁਰਾਣੀਆਂ ਕੁਝ ਤਸਵੀਰਾਂ ਪਈਆਂ ਨੇ, ਜਿਹੜੀਆਂ ਇਸ ਗੱਲ ਦੀ ਗਵਾਹੀ ਭਰਦੀਆਂ ਨੇ ਕਿ ਉਸ ਸਮੇਂ ਦੇ ਸਿੱਖਾਂ ਨੇ ਚੀਨੀ ਔਰਤਾਂ ਦੇ ਨਾਲ ਵਿਆਹ ਕਰਵਾਏ ਤੇ ਉਹਨਾਂ ਚੀਨੀ ਔਰਤਾਂ ਨੂੰ ਸਿੱਖ ਧਰਮ ਵੀ ਅਪਣਾਇਆ, ਤੇ ਇਹ ਚੀਨੀ ਔਰਤਾਂ ਨੇ ਅੱਗੇ ਵੀ ਬੜੇ ਪਿਆਰ ਸਤਿਕਾਰ ਦੇ ਨਾਲ ਆਪਣੇ ਬੱਚਿਆਂ ਨੂੰ ਸਿੱਖ ਧਰਮ ਦੇ ਨਾਲ ਜੋੜਿਆ ਤੇ ਆਪ ਵੀ ਸਾਰੀ ਉਮਰ ਸਿੱਖ ਧਰਮ ਦੇ ਨਾਲ ਜੁੜੀਆਂ ਰਹੀਆਂ। ਇਹਨਾਂ ਫੋਟੋਆਂ ਦੇ ਵਿੱਚ ਤੁਸੀਂ ਸਿੱਖ ਤੇ ਉਹਨਾਂ ਦੀ ਚੀਨੀ ਘਰ ਵਾਲੀਆਂ ਨੂੰ ਦੇਖ ਸਕਦੇ ਹੋ, ਬੱਚਿਆਂ ਦੇ ਨਾਲ, ਪਰਿਵਾਰ ਦੇ ਨਾਲ, ਤੇ ਇਹ ਸਾਰੇ ਦਾ ਸਾਰਾ ਪਰਿਵਾਰ ਸਿੱਖ ਧਰਮ ਦੇ ਨਾਲ ਜੁੜਿਆ ਹੋਇਆ ਹੈ। ਤਸਵੀਰਾਂ ਇਸ ਚੀਜ਼ ਦੀ ਗਵਾਹੀ ਭਰਦੀਆਂ ਨੇ। ਪਰ ਉਸ ਸਮੇਂ ਜਿਹੜਾ ਮਕਾਊ ਸੀ ਪੁਰਤਗਾਲੀਆਂ ਦੇ ਅੰਡਰ ਸੀ ਤੇ ਪੁਰਤਗਾਲੀਆਂ ਨੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਧੱਕਾ ਨਹੀਂ ਕੀਤਾ ਸਿੱਖਾਂ ਦੇ ਨਾਲ ਕਿ ਤੁਸੀਂ ਆਪਣੇ ਧਰਮ ਨੂੰ ਇੱਥੇ ਕਿੱਦਾਂ ਵਧਾ ਫੁਲਾ ਰਹੇ ਹੋ, ਕਿਵੇਂ ਤੁਸੀਂ ਦੂਜੇ ਧਰਮ ਦੇ ਵਿੱਚ ਜਾ ਕੇ ਵਿਆਹ ਕਰ ਰਹੇ ਹੋ। ਇਹੀ ਕਾਰਨ ਹੈ ਕਿ ਸਿੱਖ ਧਰਮ ਉਸ ਸਮੇਂ ਬਹੁਤ ਜ਼ਿਆਦਾ ਵਧਿਆ ਫੁੱਲਿਆ। ਇਸ ਦੇ ਬਿਲਕੁਲ ਉਲਟ ਜੇਕਰ ਉਸ ਸਮੇਂ ਮਕਾਊ ਦੇ ਉੱਪਰ ਚਾਈਨਾ ਦਾ ਕਬਜ਼ਾ ਹੁੰਦਾ ਤਾਂ ਸਿੱਖ ਧਰਮ ਕਦੇ ਵੀ ਆਪਣੀਆਂ ਜੜ੍ਹਾਂ ਨੂੰ ਇੰਨੀਆਂ ਡੂੰਘੀਆਂ ਨਾ ਕਰ ਸਕਦਾ ਜਿੰਨੀਆਂ ਅੱਜ ਉਸ ਦੀਆਂ ਮਕਾਊ ਦੇਸ਼ ਦੇ ਅੰਦਰ ਨੇ। ਪੁਰਤਗਾਲੀਆਂ ਨੇ ਦੇਖਿਆ ਕਿ ਮਕਾਊ ਦੇ ਵਿੱਚ ਸਿੱਖਾਂ ਨੇ ਬਹੁਤ ਜ਼ਿਆਦਾ ਵਪਾਰ ਕੀਤਾ ਹੈ ਤੇ ਵਪਾਰ ਦੇ ਕਾਰਨ ਉਹਨਾਂ ਦੇ ਦੇਸ਼ ਦੇ ਵਿੱਚ ਵੀ ਤਰੱਕੀ ਹੋ ਰਹੀ ਹੈ। ਇਸ ਕਰਕੇ ਉਹਨਾਂ ਨੇ ਸਿੱਖਾਂ ਨੂੰ ਆਜ਼ਾਦੀ ਦੇ ਦਿੱਤੀ ਸੀ ਕਿ ਤੁਸੀਂ ਆਪਣੀ ਮਰਜ਼ੀ ਦੇ ਨਾਲ ਆਪਣੇ ਧਰਮ ਦਾ ਪਾਲਣ ਕਰ ਸਕਦੇ ਹੋ। ਮਕਾਊ ਦੀ ਬੰਦਰਗਾਹ ਉਸ ਸਮੇਂ ਵਪਾਰ ਦੇ ਲਈ ਇੱਕ ਮਹੱਤਵਪੂਰਨ ਕੇਂਦਰ ਸੀ ਤੇ ਸਿੱਖ ਵਪਾਰੀਆਂ ਨੇ ਇਸ ਚੀਜ਼ ਦਾ ਪੂਰਾ ਫਾਇਦਾ ਚੱਕਿਆ। ਸਿੱਖਾਂ ਨੇ ਮਕਾਊ ਦੇ ਅੰਦਰ ਵਪਾਰ ਦੇ ਵਿੱਚ, ਉੱਥੋਂ ਦੇ ਲੋਕਲ ਪ੍ਰਸ਼ਾਸਨ ਦੇ ਵਿੱਚ ਤੇ ਸਮਾਜਿਕ ਕੇਂਦਰਾਂ ਦੇ ਵਿੱਚ ਵੀ ਵੱਧ ਚੜ੍ਹ ਕੇ ਹਿੱਸਾ ਲਿਆ ਤੇ ਇਸ ਦੀ ਇੱਕ ਸ਼ਾਨਦਾਰ ਉਦਾਹਰਨ ਸਾਨੂੰ ਦੇਖਣ ਨੂੰ ਮਿਲਦੀ ਹੈ ਸੰਨ ਦੋ ਹਜ਼ਾਰ ਉੱਨੀ ਦੇ ਵਿੱਚ। ਉਦੋਂ ਸਿੱਖ ਧਰਮ ਦੇ ਬਾਨੀ ਗੁਰੂ ਨਾਨਕ ਦੇਵ ਜੀ ਦਾ ਪੰਜ ਸੌ ਪਚਵੰਜਵਾਂ ਪ੍ਰਕਾਸ਼ ਪੁਰਬ ਸੀ ਤੇ ਇਹ ਪ੍ਰਕਾਸ਼ ਗੁਰਪੁਰਬ ਨੂੰ ਬਹੁਤ ਵੱਡੇ ਲੈਵਲ ਤੇ ਮਨਾਇਆ ਗਿਆ ਸੀ ਮਕਾਊ ਦੇਸ਼ ਦੇ ਅੰਦਰ। ਪ੍ਰਕਾਸ਼ ਪੁਰਬ ਦੇ ਮੌਕੇ ਇੰਡੀਅਨ ਐਮਬੈਸੀ ਜਿਹੜੀ ਮਕਾਊ ਦੇ ਵਿੱਚ ਹੈ, ਉਹਨਾਂ ਨੇ ਤੇ ਪੰਜਾਬ ਯੂਥ ਕਲੱਬ ਨੇ ਮਿਲ ਕੇ ਇੱਕ ਬਹੁਤ ਵਧੀਆ ਤੇ ਵੱਡਾ ਪ੍ਰੋਗਰਾਮ ਪੇਸ਼ ਕੀਤਾ ਸੀ। ਇਸ ਪ੍ਰੋਗਰਾਮ ਦੇ ਵਿੱਚ ਮਕਾਊ ਦੇ ਲੋਕਾਂ ਨੂੰ ਸਿੱਖ ਧਰਮ ਦੀਆਂ ਪਰੰਪਰਾਵਾਂ ਤੇ ਇਹਨਾਂ ਦੇ ਰੀਤੀ ਰਿਵਾਜਾਂ ਬਾਰੇ ਦੱਸਿਆ ਗਿਆ। ਇੱਥੋਂ ਤੱਕ ਕਿ ਮਕਾਊ ਦੇ ਵਿੱਚ ਉਸ ਸਮੇਂ ਗੱਤਕੇ ਦਾ ਪ੍ਰਦਰਸ਼ਨ ਵੀ ਕੀਤਾ ਗਿਆ। ਇਸ ਤਰ੍ਹਾਂ ਦੇ ਪ੍ਰੋਗਰਾਮ ਅਕਸਰ ਹੀ ਮਕਾਊ ਦੇਸ਼ ਦੇ ਅੰਦਰ ਜਿਹੜਾ ਉੱਥੋਂ ਦਾ ਸਿੱਖ ਭਾਈਚਾਰਾ ਹੈ ਸਮੇਂ-ਸਮੇਂ ਤੇ ਕਰਦਾ ਰਹਿੰਦਾ ਹੈ, ਤਾਂ ਕਿ ਮਕਾਊ ਦੇਸ਼ ਦੇ ਲੋਕਾਂ ਨੂੰ ਸਿੱਖ ਧਰਮ ਕੀ ਹੈ ਇਸ ਦੇ ਬਾਰੇ ਜਾਣਕਾਰੀ ਮਿਲਦੀ ਰਹੇ। ਜਿਵੇਂ ਹੀ ਇਦਾਂ ਦੇ ਪ੍ਰੋਗਰਾਮ ਮਕਾਊ ਦੇ ਵਿੱਚ ਹੁੰਦੇ ਨੇ ਤਾਂ ਸਾਰਾ ਸਿੱਖ ਸਮਾਜ ਇਕੱਠਾ ਹੋ ਜਾਂਦਾ ਹੈ ਤੇ ਆਪਣੇ ਜਿਹੜੇ ਸਿੱਖਾਂ ਦੇ ਲੋਕਲ ਮੁੱਦੇ ਹੁੰਦੇ ਨੇ ਉਹ ਵੀ ਇਹਨਾਂ ਪ੍ਰੋਗਰਾਮਾਂ ਦੇ ਵਿੱਚ ਡਿਸਕਸ ਹੁੰਦੇ ਨੇ ਕਿ ਇਸ ਦੇਸ਼ ਦੇ ਵਿੱਚ ਆਪਾਂ ਨੂੰ ਆਹ ਪ੍ਰੋਬਲਮ ਆ ਰਹੀ ਹੈ, ਉਸ ਨੂੰ ਆਪਾਂ ਇਦਾਂ ਸ਼ਾਰਟ ਆਊਟ ਕਰਨਾ ਹੈ। ਨਾਲ ਦੀ ਨਾਲ ਇਹ ਪ੍ਰੋਗਰਾਮ ਦਾ ਇਹ ਵੀ ਮਕਸਦ ਹੁੰਦਾ ਹੈ ਕਿ ਮਕਾਊ ਦੇ ਵਿੱਚ ਰਹਿਣ ਵਾਲੇ ਲੋਕਾਂ ਨੂੰ ਸਿੱਖ ਧਰਮ ਦੇ ਬਾਰੇ ਚੰਗੀ ਤਰ੍ਹਾਂ ਦੇ ਨਾਲ ਪਤਾ ਲੱਗ ਸਕੇ ਕਿ ਇਹ ਧਰਮ ਕਿੱਦਾਂ ਦਾ ਹੈ। ਇਸ ਸਮੇਂ ਮਕਾਊ ਦੇਸ਼ ਦੇ ਅੰਦਰ ਕੋਈ ਵੀ ਗੁਰਦੁਆਰਾ ਸਾਹਿਬ ਨਹੀਂ ਹੈ, ਪਰ ਜਿੰਨੇ ਵੀ ਸਿੱਖਾਂ ਦੇ ਸਮਾਗਮ ਹੁੰਦੇ ਨੇ ਜਾਂ ਤਾਂ ਗਵਰਨਮੈਂਟ ਦੀ ਬਿਲਡਿੰਗ ਦੇ ਵਿੱਚ ਹੁੰਦੇ ਨੇ ਜਾਂ ਫਿਰ ਜਿਹੜੇ ਸਮਾਜਿਕ ਸੰਸਥਾਵਾਂ ਨੇ ਉਹਨਾਂ ਦੀ ਬਿਲਡਿੰਗ ਦੇ ਵਿੱਚ ਹੁੰਦੇ ਨੇ। ਤੇ ਮਕਾਊ ਦੀ ਸਿੱਖ ਸੰਗਤ ਕਾਫੀ ਜ਼ਿਆਦਾ ਜ਼ੋਰ ਲਾ ਰਹੀ ਹੈ ਕਿ ਆਉਣ ਵਾਲੇ ਸਮੇਂ ਮਕਾਊ ਦੇਸ਼ ਦੇ ਅੰਦਰ ਵੀ ਗੁਰਦੁਆਰਾ ਸਾਹਿਬ ਸਥਾਪਿਤ ਕੀਤਾ ਜਾਵੇ। ਮਕਾਊ ਦੇਸ਼ ਦੇ ਅੰਦਰ ਸਿੱਖਾਂ ਦੀ ਜਨਸੰਖਿਆ ਭਾਵੇਂ ਘੱਟ ਹੈ, ਪਰ ਇਹਨਾਂ ਦੀ ਮੌਜੂਦਗੀ ਤੁਸੀਂ ਜਦੋਂ ਮਕਾਊ ਜਾਓਗੇ ਤੁਹਾਨੂੰ ਤਕਰੀਬਨ ਹਰ ਇੱਕ ਜਗ੍ਹਾ ਤੇ ਦੇਖਣ ਨੂੰ ਮਿਲ ਜਾਵੇਗੀ। ਅਜਿਹਾ ਕੋਈ ਬਿਜ਼ਨਸ ਨਹੀਂ ਹੈ ਮਕਾਊ ਦੇਸ਼ ਦੇ ਅੰਦਰ, ਅਜਿਹੀ ਕੋਈ ਪ੍ਰਾਪਰਟੀ ਨਹੀਂ ਹੈ ਮਕਾਊ ਦੇਸ਼ ਦੇ ਅੰਦਰ ਤੇ ਅਜਿਹੀ ਕੋਈ ਬਿਲਡਿੰਗ ਨਹੀਂ ਹੈ ਮਕਾਊ ਦੇ ਵਿੱਚ ਜਿੱਥੇ ਸਿੱਖ ਨਾ ਰਹਿੰਦੇ ਹੋਣ। ਹਰ ਜਗ੍ਹਾ ਤੇ ਉੱਥੇ ਤੁਹਾਨੂੰ ਸਿੱਖਾਂ ਦਾ ਪ੍ਰਭਾਵ ਦੇਖਣ ਨੂੰ ਮਿਲੇਗਾ। ਮਕਾਊ ਦੇ ਵਿੱਚ ਸਮੇਂ-ਸਮੇਂ ਤੇ ਅਲੱਗ-ਅਲੱਗ ਜਗ੍ਹਾ ਤੇ ਸਿੱਖ ਪ੍ਰੋਗਰਾਮ ਅਕਸਰ ਹੀ ਹੁੰਦੇ ਰਹਿੰਦੇ ਨੇ। ਉਹਨਾਂ ਦੇ ਵਿੱਚ ਕੀਰਤਨ ਦਰਬਾਰ ਲੱਗਦਾ ਹੈ, ਕਥਾਵਾਚਕ ਆਉਂਦੇ ਨੇ, ਢਾਡੀ ਦਰਬਾਰ ਲੱਗਦਾ ਹੈ। ਇਹ ਸੀ ਜੀ ਉਹ ਸਿੱਖਾਂ ਦੀ ਕਹਾਣੀ ਜਿਹੜੇ ਮਕਾਊ ਦੇਸ਼ ਦੇ ਵਿੱਚ ਵਪਾਰ ਕਰਨ ਦੇ ਲਈ ਜਾਂਦੇ ਨੇ ਤੇ ਉੱਥੋਂ ਦੇ ਵਸਨੀਕ ਬਣ ਜਾਂਦੇ ਨੇ। ਤੇ ਅੱਜ ਇਹ ਪਰਿਵਾਰਾਂ ਦੀਆਂ ਅੱਗੇ ਪਤਾ ਹੀ ਨਹੀਂ ਕਿੰਨੀਆਂ ਪੀੜ੍ਹੀਆਂ ਆ ਗਈਆਂ ਨੇ, ਪਰ ਸਾਰੇ ਦੀਆਂ ਸਾਰੀਆਂ ਪੀੜ੍ਹੀਆਂ ਹੀ ਸਿੱਖ ਧਰਮ ਦੇ ਨਾਲ ਜੁੜੀਆਂ ਹੋਈਆਂ ਨੇ। ਤੇ ਤੁਹਾਨੂੰ ਸਾਡੀ ਇਹ ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਜਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ Jot Tv ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।